ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ ਅਸੀਂ ਕਹਿੰਨੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ ਪਰ ਉਹ ਗੁੰਗਾ ਬੋਲੀ ਜਿਹੜੀ ਸਰਕਾਰ ਆ ਉਹ ਕਿ ਬਹਿ ਗਈ ਆ ਉਹਨਾਂ ਕੋਈ ਵੀ ਉੱਤੇ ਪ੍ਰੋਗਰੈਸ ਨਹੀਂ ਕੀਤੀ ਕੋਈ ਲਾਗੂ ਨਹੀਂ ਕੀਤੀਆਂ ਉਹ ਖਰੜੇ ਘਲਾਰੇ ਖੇਤੀਬਾੜੀ ਦੇ ਤਰ੍ਹਾਂ ਤਰ੍ਹਾਂ ਦੇ ਉਹ ਹੱਥ ਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬਰੇ ਚ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜੇ ਕੰਮ ਨਾ ਕਰੀਏ ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ ਸਾਨੂੰ 10 ਮਹੀਨੇ ਫੇਰ ਬਾਰਡਰਾਂ ਤੇ ਹੋ ਕੇ ਬੈਠਿਆ ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ ਸਾਡਾ ਇੱਕ ਲੀਡਰ ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਦੀ ਲੜਾਈ ਲੜ ਰਿਹਾ ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ ਨਾਗਰਿਕ ਆ ਉਹਨਾਂ ਦੀ ਗੱਲ ਸੁਣੇ ਉਹਨਾਂ ਨਾਲ ਗੱਲਬਾਤ ਕਰੇ ਉਹਨਾਂ ਨੂੰ ਹੱਲ ਕਰੇ ਪਰ ਦੇਖ ਰਹੇ ਜੇ ਕਿਦਾਂ ਇਹ ਘਾਨ ਕਰ ਰਹੇ ਡੈਮੋਕਰੇਸੀ ਦਾ ਗੋਲੇ ਮਾਰ ਰਹੇ ਅਥਰੂ ਗੈਸ ਛੱਟ ਰਹੇ ਆ ਉਹਦੇ ਪਰ ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ ਤੇ ਤੁਸੀਂ ਵੇਖ ਰਹੇ ਜੇ ਇਹ ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ ਲੋਕੀ ਆਪਣੇ ਆਪ ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ ਤੇ ਅਸੀਂ ਵੀ ਅਪੀਲ ਕਰਨੇ ਆ ਕਿ 7 ਤੋਂ 4 ਵਜੇ ਤੱਕ ਸਾਡਾ ਪ੍ਰੋਟੈਸਟ ਆ ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤਾਂ ਕਹਿ ਸਕਦੇ ਅਸੀਂ ਜਾਂ ਕੋਈ ਵਿਆਹ ਕਿਸ ਨੇ ਰੱਖਿਆ ਜੀ ਹਾਂਜੀ ਉਹਦੇ ਵਿੱਚ ਆ ਜਾਂ ਕੋਈ 에어ਪੋਰਟ ਦੀ ਕਿਸੇ ਦੀ ਟਿਕਟ ਆ ਇਹ ਸਭ ਵਿੱਚ ਆਉਂਦੀਆਂ ਜੀ ਬਾਕੀ ਅਦਰਵਾਇਜ਼ ਲੋਕੀ ਸਾਨੂੰ ਬੜੀ ਸੱਖ ਜਿਹੜੀਆਂ ਜੂਨੀਅਨਾਂ ਪਟਵਾਰੀ ਜੂਨੀਅਨ ਜਾਂ ਹੋਰ ਵੀ ਟ੍ਰੇਡ ਜੂਨੀਅਨਾਂ ਬਿਜਲੀ ਬੋਰਡ ਜੂਨੀਅਨਾਂ ਸਾਰਿਆਂ ਦੀ ਸਪੋਰਟ ਹੈ ਸਾਨੂੰ ਤੇ ਆਪ ਮੁਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ ਵੱਡਾ ਸੁਜੋਗ ਤੁਹਾਨੂੰ ਰਿਪੋਰਟਾਂ ਆਈ ਜਾਣੀਆਂ ਜੀ মিডিਏ ਨੂੰ ਸਾਰਿਆਂ ਵੱਡੀ ਸਪੋਰਟ ਉਹ ਚੀਜ਼ਾਂ ਤੇ ਹੋਣੇ ਨਹੀਂ ਇਹਨਾਂ ਚਾਹੁੰਦੀ ਜੇ ਸਰਕਾਰ ਨੇ ਤਾਂ ਕਰਕੇ ਨਹੀਂ ਮੁੱਕਣ ਰਿਹਾ ਕਿ ਪਿਛਲੇ ਜਿਹੜਾ 13 ਮਹੀਨੇ ਸੰਘਰਸ਼ ਦਿੱਲੀ ਚੱਲਿਆ ਆ ਉਦੋਂ ਮੰਨ ਲਿਆ ਸੀਗਾ ਮੰਨਣ ਤੋਂ ਬਾਅਦ ਚ ਉਹਨੂੰ ਲਾਗੂ ਕਰਨ ਤੋਂ ਮਨੁਕਰ ਹੋ ਗਈ ਆ ਤਾਂ ਕਰਕੇ ਉਹ ਅਜੇ ਉਸੇ ਗੱਲ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੇ ਚੜੀ ਆ ਮੋਦੀ ਤੇ ਦਿਖਾਵਾ ਇੱਕ ਉਹ WHO ਜਿਹੜੇ ਆਗੂ ਬੈਠੇ ਨੇ ਮਗਰ ਉਹ ਨਹੀਂ ਇਹ ਕਿਸੇ ਰੇ ਲੱਗਣ ਦੇਣ ਦੇ ਇਸ ਕਰਕੇ ਇਹ ਤਾਂ ਕਰਕੇ ਕਿਸੇ ਗੱਲ ਬਸਰੇ ਨਹੀਂ ਲੱਗਣ ੜੀ ਪਰ ਜਿੱਦਾਂ ਅੱਗੇ ਕਿਸਾਨ ਬੈਠੇ ਰਹੇ ਨੇ ਲਗਾਤਾਰ ਇਹ ਹੁਣ ਮੰਗਾ ਮਨਾ ਕੇ ਉਹਨੂੰ ਲਾਗੂ ਕਰਵਾ ਕੇ ਹੀ ਮੁੜਨਗੇ ਵਾਪਸੇ देखो मेरा दे लग गया जो, जो कि मोदी ने गुरु राम साहिब जी ਦੇ ਗੰਉਂ ਦਿਨ ਤੇ ਹਨ ਕਰਨ ਦਾ ਵਾਅਦਾ ਕੀਤਾ ਸੀਗਾ ਵੀ ਮੈਂ ਇਹਨੂੰ ਭੁਲੇਖਾ ਲੱਗ ਗਿਆ ਮੇਰੇ ਕੋਲ ਗਲਤੀ ਹੋ ਗਈ ਮੈਂ ਇਸੇ ਕਿਸਾਨ ਕਮਨ ਸਮਝ ਨਹੀਂ ਸਕਿਆ ਅੱਜ ਉਹ ਜਦੋਂ ਸੌ ਖਾ ਕੇ ਬੰਦਾ ਮੁਕਰਦਾ ਨਾ ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਔਰਮ ਜੀ ਮੁਕਰਿਆ ਸੀਗਾ ਤੇ ਦੇਖੋ ਕੀ ਲਾਦੇ ਗੁਰੂ ਗੋਬਿੰਦ ਸਿੰਘ ਜੀ ਦੀ ਪੂਜਾ ਹੋ ਰਹੀ ਹੈ ਅੱਜ ਵੀ ਹੋ ਰਹੀ ਹੈ ਛੋਟੇ ਸਾਹਿਬ ਜੀ ਦੀ ਪੂਜਾ ਹੋ ਰਹੀ ਹੈ ਕਿੱਥੇ ਗਿਆ ਔਰਮ ਜੀ ਨਾ ਡੱਲੇ ਵਾਲਾ ਰਹਿਣਾ ਸਹੀ ਹੋ ਗਿਆ ਤੇ ਇਹ ਗੱਲ ਚੇਤੇ ਰੱਖਿਓ ਹਮੇਸ਼ਾ ਹੀ ਨਮੇਸ਼ਾ ਨਾ ਜਾ ਨਾ ਡੱਲੇ ਵਾਲਾ ਰਹੂਗਾ ਇਹਨੂੰ ਮੁਕਰ ਨਾਲ ਹੀ ਚਾਹੀਦਾ ਕਾਨੂੰਨ ਕੀ ਸੀ ਫਿਰ ਮੰਡੀਕਰਨ ਕਾਨੂੰਨ ਜਿਹੜਾ ਜੀ ਤੁਸੀਂ ਇਹਨੂੰ ਵੇਖੋ ਜੀ ਇਹ ਖਰੜਾ ਤਿਆਰ ਕਰਕੇ ਭੇਜਤਾ ਜੀ ਆ ਕੋਈ ਮੰਡੀ ਦਾ ਤੋੜਾਂਗੇ ਜੀ ਇਹ ਵੇਖੋ ਨਿੱਕੀ ਜੀ ਮੰਗ ਹੈ ਐਮਐਸਪੀ ਦੀ ਦੇ ਰਹੇ ਆ ਕਿਸਾਨਾਂ ਦੀ ਮੰਗ ਕਰੀ ਕਿ ਵੱਡੀਆਂ ਜਿਹੜੀਆਂ ਜਿਹੜਾ ਜਾਨ ਦੇਸ਼ ਨੂੰ ਬਹੁਤ ਜ਼ਿਆਦਾ ਹੋਵੇ ਨਾ ਮਤਲਬ ਵੀ ਨੁਕਸਾਨ ਕਰਦਾ ਹੋਵੇ ਕਿਸਾਨ ਦੀ ਕੋਈ ਮੰਗ ਜਿਹੜੀ ਹੈ ਦੇਸ਼ ਨੂੰ ਤੋੜਨ ਵਾਲੀ ਨਹੀਂ ਕਿ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ ਦੇਸ਼ ਦੀ ਆਰਥਿਕਤਾ ਨੂੰ ਤਾਂ ਚੁੱਕਣ ਵਾਲੀ ਆ ਤੋ ਫਿਰ ਵੀ ਕਰ ਲਈ ਤਿਆਰ ਨਹੀਂ ਕਿਉਂਕਿ ਉਹ ਅਡਾਨੀ ਬਾਨੀ ਹੱਤੀ ਚੱਜ ਚੁੱਕਾ ਆ ਇਸ ਕਰਕੇ ਮੰਗਾ ਤੇ ਮੰਨਣੀ ਆਈ ਪੈਣਗੀ ਅੱਜ ਨਹੀਂ ਤੇ ਕੱਲ ਕਿਸਾਨ ਜਦੋਂ ਸੰਘਰਸ਼ ਤੇ ਆਉਂਦੇ ਆ ਤਨੁਪਦੇ ਅਵਸਾਰੇ ਕੱਦੀਆਂ ਵੱਡੀਆਂ ਕ੍ਰਾਂਤੀਆਂ ਆਉਂਦੀਆਂ ਨੇ ਕਿੱਡੇ-ਕਡੇ ਰਾਜ ਬਤਤ ਬਦਲੇ ਜਾਂਦੇ ਆ ਇਸ ਕਰਕੇ ਮੋਦੀ ਨੂੰ ਇਹ ਗੱਲ ਮੰਨਣੀ ਹੀ ਪਊਗੀ